ਫਰਾਡ ਏਜੰਟਾਂ ਦੇ ਹੱਥੀਂ ਚੜਨ ਤੋਂ ਪਹਿਲਾਂ ਸਾਵਧਾਨ, ਕਿਉਂਕਿ ਹੁਣ ਇੱਕ ਕੁੜੀ ਦੇ ਨਾਲ ਮਾਰੀ ਵੱਡੇ ਪੱਧਰ ਦੀ ਠੱਗੀ। ਸਿੰਗਾਪੁਰ ਭੇਜਣ ਦੇ ਨਾਮ ਦੇ ਉੱਤੇ ਇਸ ਫਰਾਡ ਠੱਗ ਨੇ ਦੇਖੋ ਕਿਵੇਂ ਹੀ ਪਰਿਵਾਰ ਦੇ ਨਾਲ ਵੱਡੇ ਪੱਧਰ ਦੀ ਠੱਗੀ ਮਾਰੀ ਹੈ। ਮਾਮਲਾ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਭਖਿਆ ਹੋਇਆ ਨਜ਼ਰ ਆ ਰਿਹਾ ਹੈ। ਪੂਰੀ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਕੁਝ ਪੂਰਾ ਮਾਮਲਾ ਜਿਹੜਾ ਦੇਖਣ ਨੂੰ ਮਿਲਿਆ, ਤਾਂ ਇਹ ਖਬਰਾਂ ਵੀ ਸੋਸ਼ਲ ਮੀਡੀਆ ਤੇ ਵਾਇਰਲ ਨੇ। ਸਿੰਗਾਪੁਰ ਸਟੱਡੀ ਬੇਸ ਵੀਜ਼ੇ ਦੇ ਨਾਂ ਤੇ ਨੌਜਵਾਨ ਕੁੜੀ ਨਾਲ ਸਾਢੇ ਸੱਤ ਲੱਖ ਰੁਪਏ ਦੀ ਠੱਗੀ ਇਸ ਫਰਾਡ ਠੱਗ ਨੇ ਮਾਰੀ ਹੈ। ਦੱਸਿਆ ਜਾ ਰਿਹਾ ਕਿ ਹੁਣ ਇਹ ਜਿਹੜਾ ਮਾਮਲਾ ਸਾਹਮਣੇ ਆਇਆ, ਠੱਗੀ ਦਾ ਸ਼ਿਕਾਰ ਹੋਣ ਤੋਂ ਬਾਅਦ ਪੀੜਤ ਨੌਜਵਾਨ ਕੁੜੀ ਰੰਗਰੇਟੇ ਸਿੰਘ ਸਭਾ ਦੇ ਮੈਂਬਰ ਦੇ ਨਾਲ ਮਿਲ ਕੇ ਅੰਮ੍ਰਿਤਸਰ ਦੇ ਐਸਐਸਪੀ ਦਿਹਾਤੀ ਦਫ਼ਤਰ ਪਹੁੰਚੀ ਅਤੇ ਮੰਗ ਪੱਤਰ ਸੌਂਪਿਆ। ਪੀੜਤ ਕੁੜੀ ਨੇ ਦੱਸਿਆ ਕਿ ਪਹਿਲਾਂ ਏਜੰਟ ਵੱਲੋਂ ਉਸਦੇ ਕੋਲੋਂ ਸਿੰਗਾਪੁਰ ਭੇਜਣ ਦੇ ਨਾਮ ਤੇ ਪੰਜ ਲੱਖ ਰੁਪਏ ਲਏ ਗਏ ਅਤੇ ਫਿਰ ਫਰਜ਼ੀ ਵੀਜ਼ਾ ਦਿਖਾਇਆ ਗਿਆ, ਤੇ ਜਦੋਂ ਇਹ ਸ਼ਿਕਾਇਤ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਤਾਂ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਕੰਪਰੋਮਾਈਜ਼ ਕਰਵਾ ਦਿੱਤਾ ਗਿਆ ਤੇ ਭਰੋਸਾ ਦਿੱਤਾ ਕਿ ਉਹ ਇੱਕ ਵਾਰ ਫਿਰ ਪੱਕਾ ਸਿੰਗਾਪੁਰ ਭੇਜੇਗਾ। ਪੀੜਤ ਕੁੜੀ ਨੇ ਦੱਸਿਆ ਕਿ ਪੁਲਿਸ ਨੇ ਸਮੁੱਖ ਹੀ ਉਹ ਏਜੰਟ ਨੂੰ ਢਾਈ ਲੱਖ ਰੁਪਏ ਹੋਰ ਦੇ ਚੁੱਕੀ ਹੈ। ਇਸ ਨਾਲ ਕੁੱਲ ਰਕਮ ਸਾਢੇ ਸੱਤ ਲੱਖ ਬਣ ਚੁੱਕੀ ਹੈ, ਪਰ ਫਿਰ ਵੀ ਜੋ ਹੈ ਉਸ ਲੜਕੀ ਦਾ ਵੀਜ਼ਾ ਨਹੀਂ ਲੱਗਿਆ। ਜਦੋਂ ਕੁੜੀ ਸਿੰਗਾਪੁਰ ਪਹੁੰਚੀ ਤਾਂ ਉੱਥੇ ਪੁਲਿਸ ਨੇ ਉਸ ਨੂੰ ਫਰਜ਼ੀ ਵੀਜ਼ੇ ਦੇ ਆਧਾਰ ਤੇ ਹਿਰਾਸਤ ਦੇ ਵਿੱਚ ਲੈ ਲਿਆ ਅਤੇ ਜਾਂਚ ਤੋਂ ਬਾਅਦ ਉਸ ਨੂੰ ਤੁਰੰਤ ਭਾਰਤ ਵਾਪਸ ਭੇਜ ਦਿੱਤਾ ਗਿਆ। ਉਸਨੇ ਵਿਦੇਸ਼ੀ ਪੁਲਿਸ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਉੱਥੇ ਦੀ ਪ੍ਰਸ਼ਾਸਨਿਕ ਸਖਤ ਕਾਰਨ ਉਸ ਤੇ ਕੋਈ ਗੰਭੀਰ ਇਲਜ਼ਾਮ ਨਹੀਂ ਲਗਾਇਆ ਗਿਆ ਤੇ ਨਾ ਹੀ ਉਸ ਦੀ ਜ਼ਿੰਦਗੀ ਬਰਬਾਦ ਹੋ ਸਕਦੀ ਸੀ। ਉਥੇ ਰੰਗਰੇਟੇ ਸਿੰਘ ਸਭਾ ਤੇ ਪੀੜਤ ਕੁੜੀ ਨੇ ਪੰਜਾਬ ਦੇ ਪ੍ਰਸ਼ਾਸਨ ਉੱਤੇ ਸਵਾਲ ਚੁੱਕਦੇ ਕਿਹਾ ਕਿ ਜੇ ਇਨਸਾਫ ਨਹੀਂ ਦਿੱਤਾ ਗਿਆ ਤਾਂ ਫਿਰ ਨਾਲ ਹੀ ਨਾਲ ਵੱਡੇ ਪੱਧਰ ਦੇ ਉੱਤੇ ਇੱਥੇ ਪ੍ਰਦਰਸ਼ਨ ਹੋ ਸਕਦਾ। ਮੰਗ ਕੀਤੀ ਹੈ ਕਿ ਸਾਨੂੰ ਇਸ ਤਰ੍ਹਾਂ ਫਰਜ਼ੀ ਵੀਜ਼ਾ ਨੌਜਵਾਨਾਂ ਚਲਾਉਣ ਵਾਲੇ ਏਜੰਟਾਂ ਖਿਲਾਫ ਤੁਰੰਤ ਤੇ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਹੋਰ ਨੌਜਵਾਨ ਧੋਖਾਧੜੀ ਦਾ ਸ਼ਿਕਾਰ ਨਾ ਹੋਣ। ਇਸ ਦੇ ਚੱਲਦੇ ਦੱਸ ਦਈਏ ਕਿ ਪੀੜਤ ਲੜਕੀ ਸਿਮਰਨਜੀਤ ਕੌਰ ਉਸ ਦੇ ਵੱਲੋਂ ਵੀ ਵੱਡੇ ਬਿਆਨ ਦਿੱਤੇ ਗਏ ਨੇ ਤੇ ਨਾਲ ਦੀ ਨਾਲ ਹੁਣ ਆਹ ਦੇਖੋ ਕਿਵੇਂ ਪੁਲਿਸ ਨੇ ਜੋ ਹੈ ਸਮਝੌਤਾ ਤਾਂ ਕਰਵਾ ਦਿੱਤਾ ਤੇ ਬਾਅਦ ਵਿੱਚ ਸਾਢੇ ਸੱਤ ਲੱਖ ਰੁਪਏ ਦੀ ਠੱਗੀ ਜਿਹੜੀ ਉਸ ਧੀ ਦੇ ਨਾਲ ਵੱਜੀ ਹੈ, ਸਿੰਗਾਪੁਰ ਚਲੀ ਗਈ ਪਰ ਫਰਜ਼ੀ ਵੀਜ਼ਾ ਹੋਣ ਕਰਕੇ ਉਸ ਨੂੰ ਵਾਪਸ ਭੇਜ ਦਿੱਤਾ ਗਿਆ। ਤੇ ਤੁਸੀਂ ਵੀ ਜ਼ਰਾ ਸਾਵਧਾਨ ਤੇ ਸੁਚੇਤ ਰਹੋ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਕੀ ਕੁਝ ਲੜਕੀ ਦੇ ਬਿਆਨ ਨੇ ਤੁਸੀਂ ਸੁਣ ਸਕਦੇ ਹੋ।
ਸਰ, ਮੇਰਾ ਨਾਮ ਸਿਮਰਜੀਤ ਕੌਰ ਆ ਤੇ ਮੈਂ ਇੱਥੇ ਮਤਲਬ ਰਵਿੰਦਰ ਸਿੰਘ ਨਾਮ ਦਾ ਏਜੰਟ ਆ, ਜਿਨ੍ਹਾਂ ਜੋ ਕਿ ਆਪਣਾ ਜੀ ਕੇ ਆਫਿਸ ਦੱਸਦੇ ਆ ਗੋਲਡਨ ਗੇਟ ਦੇ ਕੋਲ। ਉਹਨਾਂ ਕੋਲ ਅੱਜ ਤੋਂ ਡੇਢ ਸਾਲ ਪਹਿਲਾਂ ਮੈਂ ਫਾਈਲ ਲਗਵਾਈ ਸੀਗੀ ਸਟੱਡੀ ਵੀਜ਼ਾ ਦੀ। ਉਹਨਾਂ ਨੇ ਮੈਨੂੰ ਬਹੁਤ ਮਤਲਬ ਖਰਾਬ ਕੀਤਾ, ਝੂਠੇ ਲਾਰੇ ਲਾਉਂਦੇ ਰਹੇ, ਅੱਜ ਮਤਲਬ ਤੇਰੀ ਫਲਾਈਟ ਕਰਵਾਉਣਾ, ਕੱਲ੍ਹ ਕਰਵਾਉਣਾ, ਅਤੇ ਫਿਰ ਉਸ ਤੋਂ ਬਾਅਦ ਆ ਫੇਕ ਵੀਜ਼ਾ ਦੇ ਦਿੱਤਾ। ਵੀਜ਼ਾ ਦੇਣ ਤੋਂ ਬਾਅਦ ਵੀ ਮਤਲਬ ਕਿ ਮੈਂ ਆਪਣਾ ਸਾਰਾ ਜੋ ਵੀ ਇਹਨਾਂ ਨੇ ਬੋਲਿਆ, ਡਾਕੂਮੈਂਟਸ ਵਗੈਰਾ, ਸਮਾਨ ਵਗੈਰਾ ਲੈ ਕੇ ਰੱਖ ਲਿਆ। ਫਿਰ ਮੇਰੀ ਫਲਾਈਟ ਨਹੀਂ ਕਰਵਾਈ, ਟਿਕਟ ਦਾ ਵੀ ਝੂਠ ਹੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਉਹ ਫੇਕ ਵੀਜ਼ਾ?
ਕਿਉਂਕਿ ਸਰ ਜਦੋਂ ਉਹਨਾਂ ਨਾਲ ਟਿਕਟ ਦੀ ਗੱਲ ਕਰੀ ਦੀ ਸੀ, ਲਾਰੇ ਲਾਉਂਦੇ ਰਹਿੰਦੇ ਸੀ। ਫਿਰ ਆਪਾਂ ਜਦੋਂ ਐਸਐਸਪੀ ਆਫਿਸ ਆਏ, ਫਿਰ ਇੱਥੇ ਆ ਕੇ ਉਹਨਾਂ ਨੇ ਮਤਲਬ ਕਿ ਦੱਸਿਆ ਕਿ ਮੈਂ ਅੱਜ ਕਰਵਾਉਂਗਾ, ਮੇਰੇ ਤੋਂ ਆਹ ਗਲਤੀ ਹੋ ਗਈ ਆ।
ਇੱਥੇ ਆਪਣੀ ਗਲਤੀ ਦਾ ਅਹਿਸਾਸ ਕਰਕੇ ਗਏ ਸੀਗੇ?
ਸਿਰਫ ਇੰਨਾ ਕਿਹਾ ਕਿ ਮੈਂ ਮਤਲਬ ਕਿ ਥੋੜ੍ਹੀ ਮਿਸਅੰਡਰਸਟੈਂਡਿੰਗ ਹੋ ਗਈ ਹੈ, ਮੈਂ ਵਾਪਸ ਵਿਸ਼ਵਾਸ ਦਿਵਾਉਂਦਾ ਵਾਂ ਕਿ ਮੈਂ ਕੁੜੀ ਨੂੰ ਚੜ੍ਹਾ ਦੂੰਗਾ, ਵੀ ਦੁਬਾਰਾ ਮੈਂ ਇਹਨੂੰ ਵੀਜ਼ਾ ਦੇ ਦੂੰਗਾ। ਤੇ ਇੱਥੇ ਸਰ ਨੇ ਜਿਹੜੇ ਧਰਵਿੰਦਰ ਸਰ, ਉਹਨਾਂ ਨੇ ਵੀ ਸਾਡਾ ਉਹਨਾਂ ਨਾਲ ਇਹੀ ਫੈਸਲਾ ਕਰਵਾਇਆ। ਸਰ ਵੀ ਬੋਲਦੇ ਕਿ ਤੈਨੂੰ ਇਹ ਚੜ੍ਹਾ ਦੇਣਗੇ, ਤੂੰ ਇੱਕ ਇਹਨਾਂ ਨੂੰ ਮੌਕਾ ਦੇ ਲਾ। ਫਿਰ ਉਸ ਤੋਂ ਬਾਅਦ ਆਪਾਂ ਫਿਰ ਇਹਨਾਂ 'ਤੇ ਵਿਸ਼ਵਾਸ ਕਰਕੇ ਫਾਈਲ ਮਤਲਬ ਕਿ ਇਹਨਾਂ ਤੋਂ ਦੁਬਾਰਾ ਫਾਈਲ ਲਗਵਾਈ। ਫਿਰ ਹੁਣ ਇਹਨਾਂ ਨੇ ਮੈਨੂੰ ਤੇਰਾਂ ਨਵੰਬਰ 'ਤੇ ਵੀਜ਼ਾ, ਤੇਰਾਂ ਨਵੰਬਰ ਦੀ ਮੇਰੀ ਫਲਾਈਟ ਕਰਵਾ ਕੇ।
ਕਿੰਨੇ ਚਿਰ ਬਾਅਦ ਦਿੱਤਾ ਗਿਆ?
ਡੇਢ ਦੋ ਸਾਲ ਬਾਅਦ ਸਰ ਮੇਰਾ ਇਹਨਾਂ ਨੇ ਕਰਵਾਇਆ।
ਅੱਛਾ ਜੀ।
ਹਾਂਜੀ।
ਰਾਜੀਨਾਮਾ ਹੋਣ ਤੋਂ ਬਾਅਦ ਫਿਰ ਕਿੰਨਾ ਟਾਈਮ ਲੱਗਾ?
ਰਾਜੀਨਾਮਾ ਹੋਣ ਤੋਂ ਬਾਅਦ ਮਤਲਬ ਸਰ ਮਾਰਚ ਦੇ ਵਿੱਚ ਰਾਜੀਨਾਮਾ ਹੋਇਆ ਸੀਗਾ, ਉਸ ਤੋਂ ਬਾਅਦ ਨਵੰਬਰ ਆ ਗਿਆ ਸੀ, ਆ ਨਵੰਬਰ ਚੱਲਦਾ ਪਿਆ ਜੋ ਹੁਣ ਕਰਵਾਇਆ ਉਹਨਾਂ ਨੇ।
ਹੂੰ। ਫਿਰ ਕੀ ਹੋਇਆ?
ਫਿਰ ਸਰ ਜਦੋਂ ਮੈਂ ਤੇਰਾਂ ਨਵੰਬਰ 'ਤੇ ਉੱਥੇ ਪਹੁੰਚੀ ਹਾਂ, ਇਹਨਾਂ ਨੇ ਨਾ ਮੈਨੂੰ EMPLOYER ਦਾ ਨੰਬਰ ਦਿੱਤਾ ਜਿਨ੍ਹਾਂ ਕੋਲ ਮੈਂ ਜਾਣਾ ਸੀਗਾ, ਨਾ ਹੀ ਮੈਨੂੰ ਉਹਨਾਂ ਦਾ ਐਡਰੈਸ ਦਿੱਤਾ। ਤੇ ਜਦੋਂ ਉੱਥੇ ਜਾ ਕੇ ਮੈਂ ਇਹਨਾਂ ਨੂੰ ਕਾਲ ਕੀਤੀ ਤੇ ਇਹ ਕਹਿੰਦੇ ਆ ਕਿ ਮਤਲਬ ਮੈਂ ਇਹਨਾਂ ਨੂੰ ਬੋਲਿਆ ਵੀ ਕਿ ਸਰ ਉਹ ਕਹਿੰਦੇ ਸਾਢੇ ਦਸ ਵਜੇ ਤੁਹਾਨੂੰ ਇੱਥੋਂ ਆਪਾਂ ਵਾਪਸ ਫਿਰ ਇੰਡੀਆ ਭੇਜ ਦੇਣਾ ਆ, ਨਹੀਂ ਤੇ ਆਪਣਾ ਕੋਈ ਹੱਲ ਕਰੋ। ਤੇ ਇਹਨਾਂ ਨਾਲ ਮੈਂ ਜਦੋਂ ਗੱਲ ਕੀਤੀ, ਥੋੜ੍ਹਾ ਟਾਈਮ ਹੀ ਇਹਨਾਂ ਨੇ ਮੇਰਾ ਫੋਨ ਚੱਕਿਆ, ਉਸ ਤੋਂ ਬਾਅਦ ਚਾਰ ਪੰਜ ਘੰਟੇ ਮੇਰਾ ਫੋਨ ਨਹੀਂ ਚੱਕਿਆ। ਤੇ ਜਦੋਂ ਅਗਲੇ ਦਿਨ ਉੱਧਰੋਂ ਇਮੀਗ੍ਰੇਸ਼ਨ ਵਾਲੇ ਪੁਲਿਸ ਵਾਲਿਆਂ ਨੇ ਮੈਨੂੰ ਫਲਾਈਟ 'ਚ ਬਿਠਾਤਾ, ਫਿਰ ਇਹਨਾਂ ਨੇ ਮੇਰਾ ਫੋਨ ਚੱਕਿਆ ਤੇ ਫਿਰ ਮੈਨੂੰ ਬੋ ਸਾਢੇ ਪੰਜ ਲੱਖ ਰੁਪਇਆ ਸਰ ਇਹਨਾਂ ਨੇ ਮੇਰੇ ਤੋਂ ਪਹਿਲਾਂ ਲਿਆ ਤੇ ਦੋ ਲੱਖ ਰੁਪਇਆ ਫਿਰ ਜਦੋਂ ਮੈਨੂੰ ਹੁਣ ਵੀਜ਼ਾ ਦਿੱਤਾ ਹੁਣ ਲਿਆ।
ਟੋਟਲ ਕਿੰਨੇ ਪੈਸੇ ਦਿੱਤੇ? ਸਾਢੇ ਸੱਤ ਲੱਖ ਦੇ ਕੇ ਵੀ ਤੁਹਾਡਾ ਵੀਜ਼ਾ ਨਹੀਂ ਲੱਗਾ?
ਨਹੀਂ ਸਰ।
ਕੀ ਪਤਾ ਇਸ ਤੋਂ ਤੁਹਾਨੂੰ ਲੱਗਦਾ ਨਹੀਂ ਵੀ ਜੇ ਉੱਥੋਂ ਦੀ ਕੋ- ਪੁਲਿਸ ਕੰਪਰੋਮਾਈਜ਼ ਨਾ ਕਰਦੀ, ਤੁਸੀਂ ਉੱਥੇ ਅਰੈਸਟ ਹੋ ਜਾਂਦੇ ਤਾਂ ਜ਼ਿਆਦਾ ਨੁਕਸਾਨ?
ਹਾਂਜੀ ਸਰ, ਮੈਂ ਪੂਰੀ ਤਰ੍ਹਾਂ ਫਸ ਸਕਦੀ ਸੀ ਉੱਥੇ ਜੇ ਮੈਨੂੰ ਮਤਲਬ ਕਿ ਉਹ ਨਾ ਇੱਧਰ ਭੇਜਦੇ, ਕਿਉਂਕਿ ਇਹਨਾਂ ਨੇ ਵੀ ਮੇਰਾ ਫੋਨ ਚੱਕਣਾ ਬੰਦ ਕਰਤਾ ਸੀ। ਉੱਧਰ ਵੀ ਮੇਰੀ ਜਾਣ ਪਹਿਚਾਣ ਵਾਲਾ ਕੋਈ ਨਹੀਂ ਕਿ ਜਿਹੜਾ ਮੇਰੀ ਹੈਲਪ ਕਰ ਸਕੇ।
ਹੁਣ ਕੀ ਹੁਣ ਦਫ਼ਤਰ ਪੁੱਜੇ ਹੋ, ਕੀ ਆਸ਼ਵਾਸਨ ਦਵਾਇਆ ਗਿਆ?
ਸਰ ਹੁਣ ਮੇਰੀ ਮਤਲਬ ਇਹੀ ਮੰਗ ਆ ਕਿ ਮੈਂ ਮਤਲਬ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਤੇ ਜੋ ਵੀ ਇਹਨਾਂ ਨੇ ਮੇਰੇ ਨਾਲ ਫਰੋਡ ਕੀਤਾ ਵਾ, ਉਹਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ 'ਤੇ।
ਜੀ ਖਾਲਸਾ ਜੀ, ਅੱਜ ਐਸਐਸਪੀ ਦਿਹਾਤੀ ਪੁੱਜੇ ਹੋ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਸੇਵਾਦਾਰ ਹੋਣ ਦੇ ਨਾਤੇ ਸਾਡੇ ਕੋਲ ਲੜਕੀ ਸਿਮਰਜੀਤ ਕੌਰ ਪਿੰਡ ਰਜਧਾਨ ਤੋਂ ਆਏ ਸੀ, ਜਿਨ੍ਹਾਂ ਨੇ ਸ਼ਿਕਾਇਤ ਕਰਾਈ ਸੀ ਕਿ ਇੱਥੇ ਨਾ ਇੱਕ ਉਹ ਰਵਿੰਦਰ ਸਿੰਘ ਆ ਕੋਈ ਗੋਲਡਨ ਗੇਟ ਤੇ, ਉਹ ਆਪਣੇ ਆਪ ਦਾ ਦਫ਼ਤਰ ਦੱਸਦਾ ਜੀ ਕੇ ਟੂਰ ਟਰੈਵਲ ਦਾ, ਠੀਕ ਹੈ ਜੀ। ਔਰ ਕੰਮ ਜਿਹੜੇ ਆ ਬਹੁਤ ਹੀ ਘਟੀਆ ਉਹਨਾਂ ਦੇ ਸਾਹਮਣੇ ਆਏ ਆ ਕਿ ਲੜਕੀ ਨੂੰ ਸਿੰਗਾਪੁਰ ਸਟੱਡੀ ਵੀਜ਼ੇ ਤੇ ਭੇਜਣ ਦਾ ਜਿਹੜਾ ਵਾ ਸਾਢੇ ਪੰਜ ਲੱਖ ਦਾ ਪੈਕੇਜ ਇਹਨਾਂ ਨਾਲ ਕੀਤਾ ਸੀ, ਔਰ ਸਾਢੇ ਪੰਜ ਲੱਖ ਰੁਪਈਆ ਲੈਣ ਤੋਂ ਬਾਅਦ ਚ ਉਹਨਾਂ ਨੂੰ ਇੱਕ ਨਕਲੀ ਵੀਜ਼ਾ ਦੇ ਦਿੱਤਾ ਜਾਂਦਾ। ਔਰ ਨਕਲੀ ਵੀਜ਼ੇ ਤੋਂ ਬਾਅਦ ਚ ਜਦੋਂ ਦੋ ਤਿੰਨ ਮਹੀਨੇ ਨਿਕਲ ਜਾਂਦੇ ਤੇ ਜਦੋਂ ਇਹਨਾਂ ਨੂੰ ਪਤਾ ਲੱਗਦਾ ਵੀ ਸਾਡੇ ਨਾਲ ਫਰਾਡ ਹੋ ਗਿਆ, ਤੇ ਇਹਨਾਂ ਨੇ ਫਿਰ ਪੁਲਿਸ ਕੋਲ ਜਿਹੜੀ ਆ ਸਹਾਇਤਾ ਮੰਗੀ।
ਔਰ ਪੁਲਿਸ ਕੋਲ ਸਹਾਇਤਾ ਮੰਗਣ ਦੇ ਬਾਵਜੂਦ ਵੇਖੋ ਕਿ ਇੱਥੇ ਈਓ ਵਿੰਗ 'ਚ ਕੋਈ ਧਰਮਿੰਦਰ ਸਿੰਘ ਨਾਂ ਦਾ ਮੁਲਾਜ਼ਮ ਬੈਠਦਾ ਵਾ, ਜਿਹਦੇ ਕੋਲ ਇਹ ਸ਼ਿਕਾਇਤ ਆਉਂਦੀ ਆ, ਔਰ ਜਿੱਥੋਂ ਅਸੀਂ ਇਨਸਾਫ ਲੈਣਾ ਹੁੰਦਾ, ਜਿੱਥੇ ਸਾਡੀ ਉਮੀਦ ਜਾਗਦੀ ਆ ਕਿ ਸਾਨੂੰ ਪੁਲਿਸ ਕਿਤੇ ਨਾ ਕਿਤੇ ਨਿਆਂ ਦੇਵੇਗੀ, ਪਰ ਉੱਥੇ ਦਾ ਜਿਹੜਾ ਮੁਲਾਜ਼ਮ ਆ ਧਰਮਿੰਦਰ ਸਿੰਘ, ਉਹ ਵਿਰੋਧੀ ਧਿਰ ਨਾਲ ਮਿਲ ਮਿਲ ਜਾਂਦਾ। ਉਹ ਵਿਰੋਧੀ ਧਿਰ ਨਾਲ ਮਿਲ ਕੇ ਲੜਕੀ ਤੇ ਦਬਾਅ ਪਾਇਆ ਜਾਂਦਾ ਵੀ ਇਹਨੇ ਪੈਸੇ ਤੇ ਦੇਣੇ ਨਹੀਂ ਤੇ ਇਹਨੂੰ ਬਾਹਰ ਭੇਜ ਦਿੰਦੇ ਆ। ਫਿਰ ਦੁਬਾਰਾ ਜਿਹੜਾ ਵਾ ਇਹ ਉਸ ਚੀਜ਼ ਨੂੰ ਮੰਨ ਕੇ ਤੇ ਤੇਰਾਂ ਨਵੰਬਰ ਨੂੰ ਰਵਿੰਦਰ ਸਿੰਘ ਤੇ ਇੱਕ ਲੜਕੀ ਉਹਦੇ ਨਾਲ ਕੰਮ ਕਰਦੀ ਆ, ਔਰ ਉਹਨਾਂ ਦੋਵਾਂ ਨੇ ਮਿਲ ਕੇ ਤੇਰਾਂ ਨਵੰਬਰ ਨੂੰ ਇਹਨਾਂ ਦੀ ਜਿਹੜੀ ਆ ਫਲਾਈਟ ਕਰਾਈ ਜਾਂਦੀ ਆ ਤੇਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ। ਔਰ ਜਦੋਂ ਇਹ ਉੱਥੇ ਜਾਂਦੇ ਆ ਤੇ ਕੋਈ ਗਾੜੀਆਂ ਇਹਨਾਂ ਨੂੰ ਲੈਣ ਨਹੀਂ ਆਉਂਦਾ, ਕੋਈ ਐਡਰੈਸ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਉੱਥੇ ਏਅਰਪੋਰਟ ਤੇ ਇਮੀਗ੍ਰੇਸ਼ਨ ਵਾਲੇ ਜਿਹੜੇ ਆ ਜਦੋਂ ਇਹਨਾਂ ਨੂੰ ਪੁੱਛਗਿੱਛ ਕਰਦੇ ਆ ਤੇ ਉਸ ਏਜੰਟ ਦਾ ਵੀ ਜਿਹੜਾ ਫੋਨ ਨਹੀਂ ਚੁੱਕਦਾ, ਤੇ ਇਹ ਜਿਹੜੇ ਉੱਥੇ ਬੁਰੀ ਤਰ੍ਹਾਂ ਫਸ ਜਾਂਦੇ ਆ। ਫਿਰ ਅਸੀਂ ਤਾਂ ਚਾਹੁੰਦੇ ਆ ਕਿ ਜਿਹੜੀ ਬਾਹਰ ਵਾਲੀ ਪੁਲਿਸ ਆ ਫਿਰ ਵੀ ਇਹਨਾਂ ਦੇ ਹੱਕ 'ਚ ਰਹੀ ਕਿ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ, ਔਰ ਇਹਨਾਂ ਨੂੰ ਜਿਹੜਾ ਅਗਲੇ ਦਿਨ ਜਿਹੜਾ ਵਾ ਚੌਦਾਂ ਤਰੀਕ ਨੂੰ ਵਾਪਸ ਇੰਡੀਆ ਭੇਜ ਦਿੰਦੇ ਆ। ਔਰ ਹੈਰਾਨੀ ਵਾਲੀ ਗੱਲ ਆ ਕਿ ਜਦੋਂ ਪੁਲਿਸ ਕੋ ਅਸੀਂ ਇਨਸਾਫ ਲੈਣ ਜਾਂਦੇ ਆ ਤੇ ਪੁਲਿਸ ਦੇ ਅਧਿਕਾਰੀ ਜਿਹੜੇ ਆ ਇਹੋ ਜਿਹੇ ਚੋਰਾਂ ਨਾਲ ਜਦੋਂ ਮਿਲ ਜਾਂਦੇ ਆ, ਉੱਥੇ ਫਿਰ ਜਿਹੜਾ ਵਾ ਇਨਸਾਨ ਜਿਹੜਾ ਬੇਵਸ ਹੋ ਜਾਂਦਾ।
ਖਾਲਸਾ ਜੀ, ਤੁਹਾਨੂੰ ਲੱਗਦਾ ਨਹੀਂ ਕਿੱਦਾਂ ਕੁੜੀ ਅ, ਵਿਦੇਸ਼ ਗਈ, ਬੇਗਾਨੀ ਧਰਤੀ ਤੇ ਗਈ, ਤੁਹਾਨੂੰ ਲੱਗਦਾ ਨਹੀਂ ਗਲਤ ਹੱਥਾਂ ਤੇ ਵੀ ਆ ਸਕਦੀ ਸੀ ਕੁੜੀ, ਹੋਰ ਕੋਈ ਇਨਵੋਲਵ ਹੋ?
ਬਿਲਕੁਲ ਬਿਲਕੁਲ ਜਨਾਬ, ਆਪ ਜੀ ਦੇ ਮਾਧਿਅਮ ਰਾਹੀਂ ਆਪਾਂ ਦੇਖਦੇ ਹੀ ਹਾਂ ਬਹੁਤ ਸਾਰੇ YouTube ਤੇ ਹੋਰ ਵੀ ਆਪਾਂ ਦੇਸ਼ਾਂ ਵਿਦੇਸ਼ਾਂ ਦੀਆਂ ਜਿਹੜੀਆਂ ਵਾ ਨਿਊਜ਼ ਦੇਖਦੇ ਹੀ ਰਹਿੰਦੇ ਹਾਂ, ਇਸ ਤਰੀਕੇ ਨਾਲ ਜਿਹੜੀਆਂ ਲੜਕੀਆਂ ਦੇ ਬੁਰੇ ਹਾਲ ਨੇ। ਉਹ ਜਿਹੜੇ ਇਹੋ ਜਿਹੇ ਠੱਗ ਏਜੰਟ ਨੇ ਉਧਰ ਕੁੜੀਆਂ ਨੂੰ ਇਸ ਤਰੀਕੇ ਨਾਲ ਜਦੋਂ ਬੁਰੀ ਤਰ੍ਹਾਂ ਫਸਾ ਦਿੰਦੇ, ਫਿਰ ਉਹਨਾਂ ਕੋਲ ਕੋਈ ਹੋਰ ਚਾਰਾ ਨਹੀਂ ਹੁੰਦਾ, ਫਿਰ ਉਹ ਦਰ-ਦਰ ਭਟਕਦੀਆਂ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਉੱਥੇ ਗਲਤ ਮਲਤ ਕੰਮ ਵੀ ਹੁੰਦੇ ਆ। ਉਹ ਇਸੇ ਕਾਰਨ ਹੁੰਦੇ ਆ ਕਿਉਂਕਿ ਇਹੋ ਜਿਹੇ ਏਜੰਟ ਜਿਹੜੇ ਆ, ਇਹੋ ਜਿਹੇ ਏਜੰਟਾਂ ਨੂੰ ਨੱਥ ਪਾਉਣੀ ਬਹੁਤ ਜ਼ਰੂਰੀ ਆ। ਤੇ ਪ੍ਰਸ਼ਾਸਨ ਨੂੰ ਵੀ ਅਸੀਂ ਧਿਆਨ ਦਿਵਾਉਣਾ ਚਾਹੁੰਦੇ ਹਾਂ ਕਿ ਇਹੋ ਜਿਹੇ ਏਜੰਟਾਂ ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਅੱਜ ਵੀ ਅਸੀਂ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੇ ਦਰਖਾਸਤ ਦਿੱਤੀ ਆ, ਜਿਹੜੀ ਡੀਐਸਪੀ ਹੈੱਡਕੁਆਟਰ ਨੂੰ ਜਿਹੜੀ ਆ ਮਾਰਕ ਕੀਤੀ ਗਈ ਆ, ਤੇ ਅਸੀਂ ਆਸ ਕਰਦੇ ਹਾਂ ਕਿ ਡੀਐਸਪੀ ਹੈੱਡਕੁਆਟਰ ਜਿਹੜਾ ਵਾ ਤੁਰੰਤ ਐਕਸ਼ਨ ਲੈ ਕੇ ਉੱਤੇ ਬਣਦੀ ਕਾਰਵਾਈ ਕਰਨਗੇ।